ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਾਡਾ ਜਥੇਬੰਦੀਆਂ ਦਾ ਇੱਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਤੇ ਮੰਗੀ ਮੰਨੀਆਂ ਹੋਈਆਂ ਜਾਇਜ਼ ਮੰਗਾਂ ਤੇ, ਜਿਹੜੀਆਂ ਸਰਕਾਰ ਹੁਣ ਵੀ ਮੰਨ ਰਹੀ ਆ ਵੀ ਮੰਗਾਂ ਤੁਹਾਡੀਆਂ ਸਹੀ ਨੇ, ਔਰ ਦੂਸਰੇ ਪਾਸੇ ਸਾਡੇ ਮੱਥੇ ਦੇ ਵਿੱਚ ਸਿੱਧੀਆਂ ਗੋਲੀਆਂ, ਸਾਡੇ ਨੌਜਵਾਨਾਂ ਦਾ ਕਤਲੇਆਮ, ਅਨੇਕਾਂ ਨੌਜਵਾਨ ਸ਼ਹੀਦ ਕਰਤੇ।
ਐਡਾ ਵਿਤਕਰਾ ਕਿਸਾਨਾਂ ਨਾਲ, ਦੇਖੋ, ਪੰਜਾਬ ਦਾ ਬਾਰਡਰ ਨਹੀਂ ਕ੍ਰਾਸ ਕਰਨ ਕਰਨ ਦਿੱਤਾ ਜਾ ਰਿਹਾ, ਚਾਹੇ ਸੰਭੂ ਤੇ ਹੋਵੇ, ਚਾਹੇ ਖਨੌਰੀ ਤੇ ਹੋਵੇ। ਉਸ ਚੀਜ਼ ਨੂੰ ਉਸ ਚੀਜ਼ ਦੇ ਜਿਹੜੇ ਰੋਸ ਨੂੰ ਲੈ ਕੇ ਅੱਜ ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਬਾਈ ਰੋਸ ਵਜੋਂ ਅਸੀਂ ਟਰੈਕਟਰ ਜਿਹੜੇ ਉਹ ਸੜਕਾਂ ਤੇ ਕੱਢੇ ਆ।
ਤਾਂ ਉਹਨਾਂ ਨੂੰ ਵੀ ਦਿੱਕਤਾਂ ਬਣ ਗਈਆਂ, ਉਹਨਾਂ ਦਾ ਚੁੱਲ੍ਹਾ ਵੀ ਚੱਲਣਾ ਬਹੁਤ ਜ਼ਿਆਦਾ ਔਖਾ ਹੋ ਗਿਆ। ਇਹ ਲੜਾਈਆਂ ਇਕੱਲੇ ਕਿਸਾਨ ਦੀਆਂ ਨਹੀਂ, ਇਹ ਦੁਕਾਨਦਾਰ ਦੀ ਵੀ ਲੜਾਈ ਹੈ, ਕਿਉਂਕਿ ਦੁਕਾਨਦਾਰ।
ਪੂਰੇ ਭਾਰਤ ਦੇ ਵਿੱਚ ਜਿਹੜੀ ਛੱਬੀ ਜਨਵਰੀ ਨੂੰ ਲੈ ਕੇ ਜਿਹੜੀ ਸੈਂਟਰ ਸਰਕਾਰ ਜਾਂ ਪੰਜਾਬ ਦੀ ਸਰਕਾਰ ਆ ਬਈ ਖੁਸ਼ੀਆਂ ਮਨਾ ਰਹੀ ਆ, ਉੱਥੇ ਅੱਜ ਪੂਰੇ ਭਾਰਤ ਦੇ ਜਿਹੜੇ ਕਿਸਾਨ ਨੇ, ਖਾਸ ਕਰ ਪੰਜਾਬ ਦੇ ਬਈ, ਕਿਉਂਕਿ ਇੱਕ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਤੇਰਾਂ ਫਰਵਰੀ ਤੋਂ ਲੈ ਕੇ ਸੰਭੂ ਤੇ ਖਨੌਰੀ ਬਈ ਬੈਠਿਆਂ। ਦੇਖੋ, ਐਡਾ ਵਿਤਕਰਾ ਕਿਸਾਨਾਂ ਨਾਲ, ਦੇਖੋ, ਪੰਜਾਬ ਦਾ ਬਾਰਡਰ ਨਹੀਂ ਕ੍ਰਾਸ ਕਰਨ ਕਰਨ ਦਿੱਤਾ ਜਾ ਰਿਹਾ, ਚਾਹੇ ਸੰਭੂ ਤੇ ਹੋਵੇ, ਚਾਹੇ ਖਨੌਰੀ ਤੇ ਹੋਵੇ। ਉਸ ਚੀਜ਼ ਨੂੰ ਉਸ ਚੀਜ਼ ਦੇ ਜਿਹੜੇ ਰੋਸ ਨੂੰ ਲੈ ਕੇ ਅੱਜ ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਬਾਈ ਰੋਸ ਵਜੋਂ ਅਸੀਂ ਟਰੈਕਟਰ ਜਿਹੜੇ ਉਹ ਸੜਕਾਂ ਤੇ ਕੱਢੇ ਆ। ਜਿੱਥੇ ਸੰਵਿਧਾਨ ਦੀਆਂ ਗੱਲਾਂ ਕਰਦੀ ਆ ਸਰਕਾਰ, ਚਾਹੇ ਮੋਦੀ ਸਰਕਾਰ ਆ, ਚਾਹੇ ਪੰਜਾਬ ਸਰਕਾਰ ਆ, ਉਥੇ ਇਹ ਦੂਹਰਾ ਜਿਹੜਾ ਕਾਨੂੰਨ ਆ, ਦੇਖੋ, ਆਪਦੀ ਰਾਜਧਾਨੀ 'ਚ ਨਹੀਂ ਜਾਣ ਦਿੱਤਾ ਜਾ ਰਿਹਾ, ਸਿੱਧੀਆਂ ਬਾਈ ਗੋਲੀਆਂ ਵੱਜ ਰਹੀਆਂ ਨੇ ਜੇ ਅੱਗੇ ਜਾ ਰਿਹਾ। ਉਹ ਚੀਜ਼ ਨੂੰ ਲੈ ਕੇ ਅੱਜ ਵੱਡੇ ਪੱਧਰ ਤੇ ਜਿਹੜੇ ਕਿਸਾਨ ਨੇ ਉਹਨਾਂ ਨੇ ਆਪਣੇ ਰੋਸ ਦੇ ਵਜੋਂ ਸੜਕਾਂ ਦੇ ਉੱਪਰ ਟਰੈਕਟਰ ਕੱਢਿਆ ਬਾਈ। ਇਸ ਕਰਕੇ ਵੱਡੀ ਗਿਣਤੀ 'ਚ ਅੱਜ ਟਰੈਕਟਰ ਇੱਥੇ ਪਹੁੰਚ ਰਹੇ ਨੇ।
ਦੋ ਮਹੀਨੇ ਤੋਂ ਹੋ ਗਏ ਉੱਪਰ ਤੋਂ ਡੱਲੇਵਾਲ ਜੀ ਨੂੰ ਬੈਠੇ ਨੂੰ, ਪਰ ਕਦੋਂ ਇਹ ਜਿਹੜਾ ਅਨਸ਼ਨ ਖਤਮ ਹੋਊਗਾ?
ਦੇਖੋ ਜੀ, ਜਿਹੜੀ ਅਨਸ਼ਨ ਦੀ ਗੱਲ ਕਰਦੇ ਹੋ ਤੁਸੀਂ, ਛੱਬੀ ਨਵੰਬਰ ਤੋਂ ਲੈ ਕੇ ਸਾਡੇ ਡੱਲੇਵਾਲ ਸਾਹਿਬ ਇੱਕ ਦਾਣਾ ਅਨਾਜ ਦਾ ਮੂੰਹ ਨਹੀਂ ਮੂੰਹ 'ਚ ਨਹੀਂ ਪਾਇਆ। ਉਹਨਾਂ ਦੀ ਜਿਹੜੀ ਹਾਲਤ ਆ ਉਹ ਤਕਰੀਬਨ ਦੁਨੀਆ ਦੇ ਸਾਹਮਣੇ ਆ, ਕਿਉਂਕਿ ਦਸ ਦਿਨ ਪਹਿਲਾਂ ਉਹਨਾਂ ਨੇ ਟ੍ਰੀਟਮੈਂਟ ਸ਼ੁਰੂ ਕੀਤਾ, ਲੇਕਿਨ ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਸੋ ਜਿਹੜੀ ਸਰਕਾਰ ਨੂੰ ਮਜਬੂਰ ਕਰਨ ਵਾਸਤੇ, ਕਿਉਂਕਿ ਬਾਈ ਜਿਹੜੀਆਂ ਮੰਗਾਂ ਨੇ ਸਾਡੀਆਂ ਕੋਈ ਨਵੀਆਂ ਮੰਗਾਂ ਨਹੀਂ ਹੈਗੀਆਂ, ਸਾਡੀਆਂ ਤੇਰਾਂ ਮੰਗਾਂ ਉਹੀ ਨੇ ਜਿਹੜੀਆਂ ਵੀਹ ਤੇ ਇੱਕੀ ਦੇ ਵਿੱਚ ਮੋਦੀ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ। ਅਸੀਂ ਉਹੀ ਮੰਗਾਂ ਨੂੰ ਮਨਵਾਉਣ ਵਾਸਤੇ ਲਗਭਗ ਇੱਕ ਸਾਲ ਤੋਂ ਸੰਘਰਸ਼ ਲੜ ਰਹੇ ਹਾਂ। ਪਰ ਇਹ ਜਿਹੜੀ ਸਰਕਾਰ ਆ, ਨਿਰਦਈ ਸਰਕਾਰ ਆ।
ਪੀਐਮ ਤਾਂ ਕਹਿ ਰਹੇ ਕਿਸਾਨਾਂ ਨੂੰ ਖੁਸ਼ ਕਰ ਰਹੇ, ਤੋਹਫਾ ਦੇਣ ਜਾ ਰਹੇ, ਜਲਦੀ ਕੀ ਤੋਹਫਾ ਆ?
ਦੇਖੋ, ਉਹ ਉਹਦੇ ਮਨ ਕੀ ਬਾਤ ਉਹੀ ਜਾਣ ਸਕਦਾ, ਕਿਉਂਕਿ ਜਦੋਂ ਵੀ ਕਦੇ ਉਹਨੇ ਅਨਾਉਂਸ ਕੀਤੀ ਆ ਕੋਈ ਚੀਜ਼, ਉਹਨੇ ਮਨ ਕੀ ਬਾਤ ਦੇ ਨਾਂ ਤੇ ਹੀ ਕੀਤੀ ਆ। ਦੇਖੋ, ਉਹਦੇ ਮਨ 'ਚ ਕੀ ਆ ਉਹ ਅਸੀਂ ਨਹੀਂ ਕਹਿ ਸਕਦੇ, ਪਰ ਸਾਨੂੰ ਇੰਨਾ ਪਤਾ ਵੀ ਉਹ ਕਾਰਪੋਰੇਟ ਘਰਾਣਿਆਂ ਦੀ ਕਠਪੁਤਲੀ ਆ, ਉਹਨਾਂ ਦੇ ਮੁਤਾਬਕ ਹੀ ਉਹ ਉਹਨਾਂ ਨੇ ਬਿਆਨਬਾਜ਼ੀ ਕਰਨੀ ਆ। ਠੀਕ ਆ, ਜੁਮਲੇ ਛੱਡ ਰਹੀ ਆ, ਕਿਉਂਕਿ ਜਦੋਂ ਇਹ ਹੋਂਦ ਦੇ ਵਿੱਚ ਆਉਂਦੀ ਆ ਸੈਂਟਰ ਸਰਕਾਰ, ਤਾਂ ਕੱਲੇ ਕੱਲੇ ਜਾਣੀ ਨਾਗਰਿਕ ਦੇ ਖਾਤੇ 'ਚ ਕਹਿੰਦਾ ਸੀ ਪੰਦਰਾਂ ਪੰਦਰਾਂ ਲੱਖ ਪੈ ਜਾਊਗਾ ਬਾਈ। ਦੇਖ ਲਓ ਤੁਸੀਂ, ਅੱਜ ਬਾਰਾਂ ਤੇਰਾਂ ਸਾਲ ਹੋ ਗਏ, ਤੀਜੀ ਵਾਰ ਜਾਣੀ ਪ੍ਰਧਾਨ ਮੰਤਰੀ ਬਣ ਗਿਆ। ਇਹ ਮਤਲਬ ਗੱਲ ਕਹਿ ਕੇ ਖੜਦਾ ਨਹੀਂ ਹੈਗਾ, ਸਾਨੂੰ ਕੋਈ ਪਤਾ ਨਹੀਂ ਉਹਦੇ ਮਨ 'ਚ ਕੀ ਆ। ਹਾਂ, ਇੰਨਾ ਕੁ ਜ਼ਰੂਰ ਆ, ਜਿੰਨਾ ਚਿਰ ਸਾਡੀਆਂ ਰਹਿੰਦੀਆਂ ਮੰਗਾਂ ਲਾਗੂ ਨਹੀਂ ਹੁੰਦੀਆਂ, ਓਨਾ ਚਿਰ ਬਈ ਅਸੀਂ ਸੰਘਰਸ਼ ਜ਼ਰੂਰ ਕਰਦੇ ਰਹਾਂਗੇ ਔਰ ਤਿੱਖਾ ਕਰਾਂਗੇ ਬਈ।
ਬਰੀਫ ਚ ਕਰ ਦਿਓ ਥੋੜੀ, ਮੰਗਾਂ ਕੀ ਨੇ ਮੇਨ?
ਬਈ ਜੀ, ਮੰਗਾਂ ਜਿਹੜੀਆਂ ਮੇਨ ਸਾਡੀ ਐਮਐਸਪੀ ਦੀ ਮੰਗ ਆ, ਕਰਜ਼ਾ ਮੁਕਤੀ ਦੀ ਮੰਗ ਆ, ਜਾਂ ਜਿਵੇਂ ਲਖੀਮਪੁਰ ਦੇ ਉੱਤੇ ਤੁਹਾਨੂੰ ਪਤਾ ਵੀ ਆਪਣੇ ਪੱਤਰਕਾਰ ਭਾਈਆਂ ਦੇ ਉੱਤੇ ਵੀ ਜੀਪ ਚੜ੍ਹਤੀ ਸੀ, ਉਹਨਾਂ ਦੇ ਜਿਹੜੇ ਇਨਸਾਫ ਦੀ ਮੰਗ ਆ, ਔਰ ਨਰੇਗਾ ਦੇ ਵਿੱਚ ਜਿਹੜੀ ਸੌ ਦਿਨ ਚੱਲਦਾ ਉਹਨੂੰ ਦੋ ਸੌ ਦਿਨ ਕਰਾਉਣ ਵਾਸਤੇ ਮੰਗ ਆ। ਜਾਣੀ ਇਸ ਤਰ੍ਹਾਂ ਦੀਆਂ ਬਾਰਾਂ ਮੰਗਾਂ ਨੇ ਸਾਡੀਆਂ ਜਿਹੜੀਆਂ ਉਹ ਲਾਗੂ ਲਗਭਗ ਮੰਨਿਆ ਹੋਇਆ ਬਾਈ। ਉਹ ਸਾਨੂੰ ਉਸ ਪਿਛਲੇ ਸੰਘਰਸ਼ ਦੇ ਵਿੱਚ ਉਹਨੇ ਹਾਮੀ ਭਰੀ ਸੀ ਵੀ ਇਹਨਾਂ ਨੂੰ ਮੈਂ ਲਾਗੂ ਕਰੂ, ਉਹ ਲਾਗੂ ਨਹੀਂ ਕਰੀਆਂ ਬਾਈ। ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਸਾਨੂੰ ਜੱਦੋ-ਜਹਿਦ ਕਰਨਾ ਪੈ ਰਿਹਾ।
ਹਾਂਜੀ,
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਰਾਦਰ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਰਾਦਰ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਰਾਦਰ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਿਵੇਂ ਅੱਜ
ਇਹ ਉਦੋਂ ਤੱਕ ਚੱਲੂਗਾ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲ ਜਾਂਦਾ। ਮੋਦੀ ਨੇ ਸਾਨੂੰ ਪਹਿਲਾਂ ਵੀਹ ਇੱਕੀ ਦੇ ਵਿੱਚ ਜਿਹੜਾ ਅਸੀਂ ਦਿੱਲੀ ਅੰਦੋਲਨ ਕਰਕੇ ਆਏ ਆ, ਸੋ ਤੇ ਮੰਨੀਆਂ ਹੋਈਆਂ ਮੰਗਾਂ ਨੇ ਇਹ ਉਹਦੀਆਂ। ਸੋ ਜੁਮਲੇਬਾਜ਼ ਸਰਕਾਰ ਆ, ਝੂਠੀ ਸਰਕਾਰ ਆ।
ਜਿਵੇਂ ਕਹਿੰਦੇ ਨੇ, ਜਿਹੜਾ ਇੱਕ ਝੂਠ ਬੋਲਦਾ ਉਹ ਝੂਠਾ, ਜਿਹੜਾ ਜ਼ਿਆਦਾ ਝੂਠ ਬੋਲਦਾ ਉਹ ਰਾਜਨੀਤਿਕ। ਉਹ ਚੀਜ਼ਾਂ ਅੱਜ ਸਪਸ਼ਟ ਹੋ ਗਈਆਂ। ਜਿਹੜਾ ਇੱਕ ਝੂਠ ਬੋਲਦਾ ਭਰਾਵੋ, ਉਹਨੂੰ ਝੂਠਾ ਕਹਿੰਦੇ ਨੇ, ਜਿਹੜੇ ਵੱਧ ਝੂਠ ਬੋਲਦਾ ਉਹ ਗੱਦੀਆਂ ਦੇ ਨਸੀਬ ਨੇ ਅੱਜ। ਜਿਹੜਾ ਕਹਿੰਦੀ ਪੰਦਰਾਂ ਲੱਖ ਪਾਉਂਗਾ, ਮੈਂ ਕਿਸਾਨਾਂ ਦੀ ਆਮਦਨ ਦੁੱਗਣੀ ਕਰੂੰਗਾ, ਮੈਂ ਏਦਾਂ ਕਰੂੰ, ਮੈਂ ਉਹ ਕਰੂੰ, ਇਹ ਕਾਰਪੋਰੇਟਾਂ ਦਾ ਦੱਲਾ, ਕਾਰਪੋਰੇਟਾਂ ਦੀ ਦੱਲੀ ਸਰਕਾਰ ਆ ਇਹ। ਸੋ ਕਾਰਪੋਰੇਟਾਂ ਦਾ ਪੱਖ ਪੂਰਦੀ ਆ। ਜੋਗਲ ਸਾਡੇ ਸਮੂਹ ਦੇ ਹਿੱਤਾਂ ਦੀਆਂ ਗੱਲਾਂ ਨਹੀਂ ਕਰਦਾ, ਸਾਡੇ ਸਮੂਹ ਦੇ ਲੋਕਾਂ ਦੀ ਲੜਾਈ। ਇਸੇ ਤਰ੍ਹਾਂ ਅੱਜ ਪੂਰੇ ਭਾਰਤ ਦੇ ਵਿੱਚ, ਇਕੱਲੇ ਪੰਜਾਬ 'ਚ ਨਹੀਂ, ਪੂਰੇ ਭਾਰਤ 'ਚ ਜਿਹੜੇ ਤਿੰਨ ਫੋਰਮਾਂ ਨੇ ਆਪਣੀਆਂ, ਸੰਯੁਕਤ ਮੋਰਚਾ, ਸੰਯੁਕਤ ਮੋਰਚਾ ਗੈਰ ਰਾਜਨੀਤਿਕ, ਕੇਐਮਐਮ ਕਿਸਾਨ ਮਜ਼ਦੂਰ ਮੋਰਚੇ, ਤਿੰਨਾਂ ਮੋਰਚਿਆਂ ਵੱਲੋਂ ਪੂਰੇ ਭਾਰਤ ਦੇ ਵਿੱਚ ਪੂਰੀ ਆਵਾਮ ਆ ਜਿਹੜੀ ਆਪੋ ਆਪ ਦੇ ਸਾਧਨ ਲੈ ਕੇ, ਚਾਹੇ ਉਹ ਕਾਰਾਂ ਨੇ, ਚਾਹੇ ਜੀਪਾਂ ਨੇ, ਚਾਹੇ ਟਰੈਕਟਰ ਨੇ, ਉਹ ਰੋਡਾਂ ਉੱਪਰ ਹੋਣਗੇ ਅੱਜ। ਉਹ ਤਾਂ ਜੀ ਜਦੋਂ ਸਾਡੇ ਖੇਤਾਂ 'ਚ ਆਉਂਦਾ ਦੇਖੋ, ਉਦੋਂ ਸਾਡਾ ਮਿੱਟੀ ਦੇ ਭਾਅ ਵਿਕਦਾ। ਅਸੀਂ ਐਮਐਸਪੀ ਤੇ ਤਾਂ ਹੀ ਲੜਾਈ ਬਣਦੀ ਹੈ ਸਾਡੀ ਐਮਐਸਪੀ ਦੀ। ਜਦੋਂ ਕਿਸਾਨ ਦੇ ਖੇਤ 'ਚ ਆਇਆ, ਚਾਹੇ ਆਲੂ ਚਾਹੇ ਗੰਢਾ, ਅੱਜ ਤੁਸੀਂ ਆਲੂ ਲਾ ਲਓ, ਜਦੋਂ ਕਿਸਾਨ ਦੇ ਖੇਤ 'ਚ ਆਇਆ ਰੁਲਣਾ ਤੇ ਉਸ ਤੋਂ ਬਾਅਦ ਉਹ ਕਾਰਪੋਰੇਟਾਂ ਦੇ ਹੱਥ 'ਚ ਵਗ ਗਿਆ, ਇਹ ਦੁੱਗਣੀ ਤੋਂ ਵੀ ਤਿੱਗਣੀ ਕੀਮਤ ਹੋ ਜਾਣੀ। ਉਹ ਮਜ਼ਦੂਰਾਂ ਨੇ ਜਾਂ ਕਿਸੇ ਪੱਤਰਕਾਰ ਭਾਈਚਾਰੇ ਨੇ ਜਾਂ ਕਿਸੇ ਮੁਲਾਜ਼ਮ ਨੇ ਜਦੋਂ ਲੈ ਕੇ ਖਾਣਾ, ਤਾਂ ਉਹਨਾਂ ਨੂੰ ਵੀ ਦਿੱਕਤਾਂ ਬਣ ਗਈਆਂ, ਉਹਨਾਂ ਦਾ ਚੁੱਲ੍ਹਾ ਵੀ ਚੱਲਣਾ ਬਹੁਤ ਜ਼ਿਆਦਾ ਔਖਾ ਹੋ ਗਿਆ। ਇਹ ਲੜਾਈਆਂ ਇਕੱਲੇ ਕਿਸਾਨ ਦੀਆਂ ਨਹੀਂ, ਇਹ ਦੁਕਾਨਦਾਰ ਦੀ ਵੀ ਲੜਾਈ ਹੈ, ਕਿਉਂਕਿ ਦੁਕਾਨਦਾਰ ਨੇ ਆਲੂ ਵੀ ਲੈਣਾ। ਅੱਜ ਤੁਸੀਂ ਪਿਆਜ਼ ਦਾ ਰੇਟ ਦੇਖ ਲਓ, ਅੱਜ ਤੁਸੀਂ ਲਸਣ ਦਾ ਰੇਟ ਦੇਖ ਲਓ, ਚਾਰ ਸੌ ਰੁਪਏ ਕਿਲੋ ਵਿਕ ਰਿਹਾ। ਜਦੋਂ ਕਿਸਾਨ ਦੇ ਖੇਤ 'ਚ ਆਉਂਦਾ, ਮਿੱਟੀ ਦੇ ਭਾਅ ਚੱਕਦੀਆਂ ਨੇ ਇਹ ਕਾਰਪੋਰੇਟ ਸਰਕਾਰਾਂ। ਇਹ ਕਿਉਂਕਿ ਇਹ ਸਰਕਾਰਾਂ ਜਿਹੜੀਆਂ ਕਾਰਪੋਰੇਟਾਂ ਦੀਆਂ ਨੇ, ਉਹਨਾਂ ਪੰਜ ਚਾਰ ਨੂੰ ਮੁਨਾਫਾ ਪਹੁੰਚਾਉਣਾ ਚਾਹੁੰਦੀਆਂ ਨੇ। ਇਹ ਚਾਹੁੰਦੇ ਨਹੀਂ ਕਿ ਲੋਕਾਂ ਦੀ ਜੇਬ 'ਚ ਪੈਸਾ ਰਹੇ। ਜਿਹੜੀ ਸਾਡੀ ਫੌਜ ਦੀ ਨੌਕਰੀ ਸੀ ਜਾਂ ਸਾਡੀਆਂ ਪੈਨਸ਼ਨਾਂ ਤੀਆਂ, ਉਹ ਬੰਦ ਕਰਤੀਆਂ, ਫੌਜ ਦੀ ਨੌਕਰੀ ਚਾਰ ਸਾਲ ਦੀ ਕਰਤੀ। ਇਹ ਚਾਹੁੰਦੇ ਨਹੀਂ ਮੁਲਾਜ਼ਮ ਦੇ ਜੇਬ 'ਚ ਪੈਸਾ ਰਹੇ, ਚਾਹੁੰਦੇ ਨਹੀਂ ਜੱਟ ਦੇ ਜੇਬ 'ਚ ਪੈਸਾ ਰਹੇ, ਚਾਹੁੰਦੇ ਨਹੀਂ ਕਿ ਇੱਕ ਦੁਕਾਨਦਾਰ ਦੇ ਜੇਬ 'ਚ ਪੈਸਾ ਰਹੇ, ਚਾਹੁੰਦੇ ਨਹੀਂ ਕਿ ਇੱਕ ਮਜ਼ਦੂਰ ਦੇ ਜੇਬ 'ਚ ਪੈਸਾ ਰਹੇ। ਭਰਾਵੋ, ਜੇ ਪੈਸਾ ਰਹੂਗਾ, ਇਹਨਾਂ ਨੇ ਕੰਗਾਲ ਕਰਨਾ। ਇਹਨਾਂ ਨੇ ਉਹੀ ਆਟਾ ਦਾਲਾਂ ਸਕੀਮ ਤੇ ਕਿ ਫ੍ਰੀ ਦੇਵਾਂਗੇ ਤੁਹਾਨੂੰ, ਫ੍ਰੀ ਦੇ ਚੱਕਰਾਂ 'ਚ ਕਰਕੇ ਸਾਨੂੰ ਸੋ ਇਹ ਮਾਰਨਾ ਚਾਹੁੰਦੀਆਂ ਨੇ ਸਰਕਾਰਾਂ। ਸਾਡਾ ਚੁੱਲ੍ਹੇ ਦੀ ਜਿਹੜੀ ਚੁੱਲ੍ਹਾ ਭਖ ਰਿਹਾ, ਸਾਡੀ ਰੋਟੀ ਬਣ ਰਹੀ ਆ, ਉਹ ਖੋਹਣਾ ਚਾਹੁੰਦੀਆਂ ਨੇ।
ਕਾਫੀ ਲੰਬਾ ਸ- ਸਮਾਂ ਹੋ ਗਿਆ ਸੰਘਰਸ਼ ਕਰਦੇ ਨੂੰ।
ਸੋ ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜ਼ਿਲ੍ਹਾ ਪਟਿਆਲਾ ਦਾ ਆਗੂ ਪਰਵਿੰਦਰ ਸਿੰਘ ਬਾਬਰਪੁਰ ਗੱਲ ਕਰ ਰਿਹਾ। ਜਿਹੜੇ ਇਹ ਦੋਨਾਂ ਫੋਰਮਾਂ ਵੱਲੋਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਅੱਜ ਦਾ ਜਿਹੜਾ ਸੱਦਾ ਹੈ ਟਰੈਕਟਰ ਮਾਰਚ ਦਾ, ਕਿਉਂਕਿ ਅੱਜ ਦੇ ਦਿਨ ਜਿੱਥੇ ਕਿ ਦੇਸ਼ ਦਾ ਸੰਵਿਧਾਨ ਲਿਖਿਆ ਗਿਆ, ਪਰ ਉੱਥੇ ਹੀ ਸਾਨੂੰ ਇਹ ਸੰਵਿਧਾਨ ਸੰਵਿਧਾਨਕ ਹੱਕ ਦਿੰਦਾ ਹੈ ਕਿ ਅਸੀਂ ਆਪਣੇ ਹੱਕਾਂ ਲਈ, ਆਪਣੇ ਮਤਲਬ ਜ਼ਮੀਨਾਂ ਲਈ ਅਸੀਂ ਆਪਣਾ ਪ੍ਰੋਟੈਸਟ ਕਰ ਸਕਦੇ ਹਾਂ, ਪ੍ਰਦਰਸ਼ਨ ਕਰ ਸਕਦੇ ਹਾਂ। ਦੂਜੇ ਪਾਸੇ ਇਸ ਤੋਂ ਉਲਟ ਜਿਹੜਾ ਸਰਕਾਰ ਦਾ ਰਵੱਈਆ, ਉਹ ਤੁਸੀਂ ਤੇਰਾਂ ਤਰੀਕ ਨੂੰ ਵੀ ਯਾਰ ਇੱਕੀ ਤਰੀਕ ਨੂੰ ਪੰਜਾਬ ਦੇ ਬਾਰਡਰਾਂ ਦੇ ਉੱਪਰ ਦੇਖ ਲਿਆ ਵੀ ਸਾਡੇ ਨਿਹੱਥੇ ਕਿਸਾਨਾਂ ਤੇ ਮੰਗੀ ਮੰਨੀਆਂ ਹੋਈਆਂ ਜਾਇਜ਼ ਮੰਗਾਂ ਤੇ ਜਿਹੜੀਆਂ ਸਰਕਾਰ ਹੁਣ ਵੀ ਮੰਨ ਰਹੀ ਆ ਵੀ ਮੰਗਾਂ ਤੁਹਾਡੀਆਂ ਸਹੀ ਨੇ, ਔਰ ਦੂਸਰੇ ਪਾਸੇ ਸਾਡੇ ਮੱਥੇ ਦੇ ਵਿੱਚ ਸਿੱਧੀਆਂ ਗੋਲੀਆਂ, ਸਾਡੇ ਨੌਜਵਾਨਾਂ ਦਾ ਕਤਲੇਆਮ, ਅਨੇਕਾਂ ਨੌਜਵਾਨ ਸ਼ਹੀਦ ਕਰਤੇ, ਮਜ਼ਦੂਰ ਸ਼ਹੀਦ ਕਰਤੇ, ਫੱਟੜ ਕਰਤੇ। ਉਹ ਸਰਕਾਰ ਨੇ ਇਸ ਤਰ੍ਹਾਂ ਦਾ ਰਵੱਈਆ ਦਿਖਾਇਆ, ਕਿਉਂਕਿ ਅਸੀਂ ਇੱਥੋਂ ਦੇਖ ਕੇ ਇਹ ਕਹਿ ਸਕਦੇ ਹਾਂ ਵੀ ਇਹ ਮੁਲਕ ਅੱਜ ਵੀ ਗੁਲਾਮ ਆ। ਸਿਰਫ ਜਿਹੜੇ ਚੰਮ ਬਦਲਿਆ, ਚਿੱਟਿਆਂ ਤੋਂ ਅੱਜ ਕਾਲੇ ਅੰਗਰੇਜ਼ ਸਾਡੇ ਤੇ ਹਾਵੀ ਹੋ ਗਏ, ਜਿਹੜੇ ਕਿ ਪੂਰੇ ਕਾਰਪੋਰੇਟੀ ਪੱਖੀ ਨੇ। ਅੱਜ ਇਹ ਦੇਸ਼ ਪੂਰੇ ਤਰ੍ਹਾਂ ਕਾਰਪੋਰੇਟ ਦੇ ਹੱਥ ਦੇ ਵਿੱਚ ਜਾ ਚੁੱਕਿਆ, ਉਹਨਾਂ ਦੇ ਮੁਤਾਬਕ ਹੀ ਕਾਨੂੰਨ ਬਣਦੇ ਨੇ। ਕੋਈ ਇੱਥੇ ਸੰਵਿਧਾਨਕ ਮਤਲਬ ਕਿਸੇ ਦਾ ਹੱਕ ਨਹੀਂ, ਕੋਈ ਸੰਵਿਧਾਨ ਦੇ ਕਾਨੂੰਨ ਲਾਗੂ ਇੱਥੇ ਨਹੀਂ ਹੋ ਰਹੇ। ਇਸੇ ਕਰਕੇ ਕਿਉਂਕਿ ਹਰੇਕ ਚੀਜ਼ ਵੇਚੀ ਜਾ ਰਹੀ ਆ ਇੱਥੇ ਵਾਢਾ ਲਾ, ਤੇ ਉਹ ਖੇਤੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਾਰਪੋਰੇਟਾਂ ਦੇ ਹੱਥ ਦੇ ਵਿੱਚ ਚਲੀ ਜਾਣੀ ਆ। ਜਿਵੇਂ ਪਹਿਲਾਂ ਬਾਈ ਉਹਨਾਂ ਨੇ ਗੱਲ ਕਰੀ ਹੈ ਕਿ ਚਾਲੀ ਰੁਪਏ ਕਿਲੋ ਆਟਾ ਹੋ ਗਿਆ, ਇਹ ਤਾਂ ਅਜੇ ਸ਼ੁਰੂਆਤ ਹੈ, ਸੌ ਸੌ ਡੇਢ ਡੇਢ ਸੌ ਰੁਪਏ ਵੀ ਕਿਲੋ ਆਟਾ ਹੋਊਗਾ। ਮੈਂ ਆਪਣੇ ਦੁਨੀਆ ਦੀ, ਭਾਰਤ ਦੀ, ਪੰਜਾਬ ਦੀ ਆਵਾਮ ਨੂੰ ਇਹ ਇੱਕ ਸੁਨੇਹਾ ਦੇਣਾ ਚਾਹੁੰਦਾ ਕਿ ਤੁਸੀਂ ਇਹ ਦੇਖੋ, ਇੱਕ ਪਾਸੇ ਕਿਸਾਨ ਖੜਾ, ਇੱਕ ਪਾਸੇ ਕਾਰਪੋਰੇਟ ਖੜਾ, ਜਿਹਦੇ ਪੱਖ 'ਚ ਸਰਕਾਰ ਭੁਗਤ ਰਹੀ ਆ। ਜੇ ਕਿਸਾਨ ਖੇਤੀ ਦੇ ਵਿੱਚ ਰਹੂਗਾ, ਅਨਾਜ ਪੈਦਾ ਕਰੂਗਾ ਤਾਂ ਤੁਹਾਨੂੰ ਫਾਇਦਾ ਹੈ, ਜਾਂ ਜੇ ਕਾਰਪੋਰੇਟ ਖੇਤੀ ਦੇ ਵਿੱਚ ਆਊ, ਅਨਾਜ ਕਰੂਗਾ ਤਾਂ ਤੁਹਾਨੂੰ ਫਾਇਦਾ। ਇਸੇ ਕਰਕੇ ਵੀ ਚੁੱਲ੍ਹਿਆਂ ਦੇ ਇਕੱਲੇ ਇਕੱਲੇ ਚੁੱਲ੍ਹੇ ਤੱਕ ਇਹ ਅੱਗ ਜਾਣੀ ਆ। ਸੋ ਅਸੀਂ ਅੱਜ ਇਹ ਰੋਸ ਪ੍ਰਗਟ ਕਰ ਰਹੇ ਹਾਂ ਕਿ ਅੱਜ ਜਿੱਥੇ ਸੰਵਿਧਾਨ ਦਾ ਸਰਕਾਰ ਇਹ ਕਹਿ ਰਹੀ ਹੈ ਵੀ ਹਰੇਕ ਬੰਦੇ ਨੂੰ ਹੱਕ ਆ, ਤਾਂ ਅਸੀਂ ਅੱਜ ਵੀ ਇਹ ਸਮਝਦੇ ਹਾਂ ਵੀ ਕਿਤੇ ਕੋਈ ਕਾਨੂੰਨ ਕਿਸੇ ਤਰ੍ਹਾਂ ਦਾ ਵੀ ਕੋਈ ਲਾਗੂ ਨਹੀਂ ਹੁੰਦਾ। ਆਪਣੀ ਤਰ੍ਹਾਂ ਸਰਕਾਰ ਇਹ ਕਾਨੂੰਨਾਂ ਨੂੰ ਤੋੜ ਮਰੋੜ ਕੇ ਪੇਸ਼ ਕਰਦੀ ਹੈ।
ਮਾਰਚ ਅਸੀਂ ਚ ਕੱਢ ਰਹੇ ਹਾਂ ਜੀ, ਤੁਹਾਨੂੰ ਪਤਾ ਹੀ ਹੈ ਸਾਡੇ ਜਿਹੜੇ ਪ੍ਰਧਾਨ ਜੀ ਨੇ ਬੋਲਿਆ ਨੇ, ਇਹ ਸਹੀ ਗੱਲਾਂ ਨੇ। ਬਾਕੀ ਤੁਸੀਂ ਕਹਿੰਦੇ ਵੀ ਚਾਰ ਚਾਲੀ ਰੁਪਏ ਕਿਲੋ ਆਟਾ ਹੋ ਗਿਆ, ਜਿਹੜਾ ਚਾਲੀ ਰੁਪਏ ਕਿਲੋ ਆਟਾ ਹੋ ਗਿਆ ਉਹ ਸਭ ਨੇ ਲੈਣਾ, ਉਹ ਇਕੱਲੇ ਜ਼ਿਮੀਂਦਾਰ ਨੇ ਪੈਦਾ ਕਰਕੇ ਦੇਣਾ। ਅਸਲੀ ਗੱਲ ਇਹ ਹੈਗੀ ਆ ਵੀ ਜਿੰਨਾ ਵੀ ਹੈਗਾ ਸੰਘਰਸ਼ ਇਹ ਕਿਸਾਨ ਹੀ ਲੜ ਰਿਹਾ, ਸਭ ਤੇ ਮਾਰ ਪੈਂਦੀ ਹੈ, ਇਕੱਲੇ ਸਾਡੇ ਜ਼ਿਮੀਂਦਾਰਾਂ ਤੇ ਨਹੀਂ ਮਾਰ ਪੈਣੀ।
ਤੁਹਾਡੇ ਕਹਿਣ ਦਾ ਮਤਲਬ ਇਕਜੁੱਟ ਹੋਣ ਦੀ ਲੋੜ ਹੈ।
ਹਾਂ, ਇਕਜੁੱਟ ਹੋਣ ਦੀ ਲੋੜ ਆ।